ਸੋ ਉਸ ਗੱਲ ਨੂੰ ਮੁੱਖ ਰੱਖਦੇ ਅੱਜ ਸਾਡੇ ਵਿਚਾਰ ਆਏ ਆ ਜਿੱਥੇ ਮੈਂ ਉਹਨਾਂ ਨੂੰ ਜੀਆ ਨੂੰ ਵੀ ਕਹਿਣਾ ਧਰਵਾਦ ਵੀ ਕਰਦਾ ਅੱਜ ਦਾ ਮੇਨ ਮੁੱਦਾ ਹੈ ਕਿ ਜੀ 2-4 ਦਿਨ ਰਹਿ ਗਏ ਐ ਇਲੈਕਸ਼ਨ ਕੈਂਪੇਨ 'ਚ ਤੇ ਮੈਂ ਵੇਖ ਰਿਹਾ ਸੀਗਾ ਕਿ ਜਿਹੜਾ ਸਾਰਾ ਕੈਂਪੇਨ ਦਾ ਮਾਡਲ ਹੈ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਉਹ ਇਸ ਤਰ੍ਹਾਂ ਜਾਪਦਾ ਜਿਵੇਂ ਉਹਨਾਂ ਨੇ ਆਪ ਆਪਣੇ ਮੁੱਖ ਮੰਤਰੀ 'ਚ ਉਹ ਵਿਸ਼ਵਾਸ ਗਵਾ ਚੁੱਕੇ ਆ ਕਿਉਂਕਿ ਮੁੱਖ ਮੰਤਰੀ ਸਾਹਿਬ ਜਨਰਲ ਦੇਖੀਦਾ ਹੁੰਦਾ ਸੀ ਜਦੋਂ ਕੈਪਟਨ ਸਾਹਿਬ ਮੁੱਖ ਮੰਤਰੀ ਸਨ ਜਾਂ ਆ ਬਾਦਰ ਸਾਹਿਬ ਮੁੱਖ ਮੰਤਰੀ ਸੀ ਜਾਂ ਜਿਸੇ ਤੁਸੀਂ ਹੋਰ ਸਟੇਟਾਂ 'ਚ ਵੇਖ ਲਓ ਕਿ ਚੀਫ ਮਿਨਿਸਟਰ ਸਪੀਕਸ ਲਾਸਟ ਮਗਰ ਇੱਥੇ ਹਾਲਾਤ ਇਹ ਬਣ ਗਏ ਆ ਕਿ ਜਿੰਨਾ ਕੁਝ ਵੀ ਕੰਮ ਹੁੰਦਾ ਹੈ ਕੇਜਰੀਵਾਲ ਸਾਹਿਬ ਨੂੰ ਵੇਖ ਕੇ ਹੁੰਦਾ ਹੈ ਕਿ ਇੱਕ ਤਰੀਕੇ ਦੀ ਬੇਪਰੋਸ਼ਕੀ ਹੋ ਗਈ ਹੈ ਇੰਦਰ ਲੀਡਰਸ਼ਿਪ ਪੰਜਾਬ ਦੀ ਲੀਡਰਸ਼ਿਪ ਆਫ ਆਮ ਆਦਮੀ ਪਾਰਟੀ اور ਭਗਵੰਤ ਮਾਨ ਇੱਕ ਕੇਵਲ ਤੇ ਕੇਵਲ ਇੱਕ ਫਿਗਰ ਹੈਡ ਇੱਕ ਡਮੀ ਚੀਫ ਮਿਨਿਸਟਰ اور ਮੈਂ ਕਹਿ ਸਕਦਾ ਜਿਹੜਾ ਕੱਲਾ ਇੱਕ ਅੰਗੂਠਾ ਛਾਪ ਚੀਫ ਮਿਨਿਸਟਰ ਬਣ ਕੇ ਰਹਿ ਗਿਆ ਕਮਾਲ ਦੀ ਗੱਲ ਇਹ ਆ ਸ਼ਾਇਦ ਕਦੇ ਪਹਿਲਾਂ ਨਹੀਂ ਕਦੇ ਵੇਖਿਆ ਕਿ ਆ ਅਰੋੜਾ ਸਾਹਿਬ ਨੂੰ ਅਹ एलानਤਾ ਥੋੜੇ ਦਿਨ ਪਹਿਲਾਂ ਜਦੋਂ ਉਹਨਾਂ ਨੂੰ ਇੰਟੈਲੀਜੈਂਸ ਰਿਪੋਰਟ ਆਈ ਕਿ ਭਾਈ ਅਰੋੜਾ ਸਾਹਿਬ ਨੇ ਜਿੱਤਨਾ ਨਹੀਂ। ਇਹੀ ਕਾਰਨ ਬਣਿਆ ਕਿ ਮਿਡਲ ਆਫ ਦਾ ਕੈਂਪੇਨ ਅਰੋੜਾ ਸਾਹਿਬ ਨੂੰ ਐਲਾਨਿਆ ਜਾ ਰਿਹਾ ਕਿ ਇਹਨੂੰ ਵਜ਼ੀਰ ਬਣਾਵਾਂਗੇ। ਉਹਨੂੰ ਐਲਾਨਤਾ ਕਿਹਦਾ ਬਣਦਾ ਜੇ ਪੰਜਾਬ ਕੈਬਨਿਟ 'ਚ ਵਜ਼ੀਰ ਬਣਨਾ ਕਿਸੇ ਨੇ? ਉਹਦਾ ਐਲਾਨ ਤਾਂ ਮੁੱਖ ਮੰਤਰੀ ਕਰ ਸਕਦਾ ਹੈ ਕਿ ਅਸੀਂ ਇਸ ਨੇਮ ਨੂੰ ਔਰ ਮੁੱਖ ਮੰਤਰੀ ਤਾਂ ਭਗਵੰਤ ਮਾਨ ਮਗਰ ਤੁਸੀਂ ਵੇਖੋ ਕਿਵੇਂ ਧਜੀਆਂ ਉਡਾਈਆਂ ਜਾ ਰਹੀਆਂ ਐ ਪਾਰਲੀਮੈਂਟਰੀ ਡੈਮੋਕ੍ਰੇਸੀ ਦੀ ਕਿ ਭਗਵਾਨਤਮਾਨ ਦੀ ਜਗਾ ਐਲਾਨ ਕਰ ਰਿਹਾ ਕੇਜਰੀਵਾਲ ਸਾਹਿਬ ਤੇ ਫੇਰ ਭਗਵਤ ਨੂੰ ਕਹਿ ਰਿਹਾ ਕਿ ਠੀਕ ਐ ਜੀ ਇਹਨੂੰ ਬੜਾ ਦੇਾਂਗੇ ਜਸਟ ਗੋਸ ਟੂ ਸ਼ੋ ਦਟ ਅਸਲ ਸੀਐਮ ਇਜ਼ ਇਨ ਦਿੱਲੀ ਜਿਹੜਾ ਦਿੱਲੀ ਦੇ ਲੋਕਾਂ ਨੇ ਦਿੱਲੀ ਮਾਡਲ ਨੂੰ ਜਿਹਨੂੰ ਰਿਜੈਕਟ ਕਰਤਾ ਦਿੱਲੀ ਤੋਂ ਹਾਰ ਹੋਈ ਐ ਅੱਜ ਉਹ ਫੇਲ ਦਿੱਲੀ ਦਾ ਮਾਡਲ ਪੰਜਾਬ ਦੇ ਖਜ਼ਾਨੇ ਨੂੰ ਵੀ ਲੁੱਟ ਰਿਆ ਪੰਜਾਬ ਨੂੰ ਚਲਾਉਣ ਦੀ ਕੋਸ਼ਿਸ਼ ਵੀ ਕਰ ਰਿਹਾ ਔਰ ਝੂਠ ਵੇਖੋ ਕਿਸ ਕਿਸਮ ਦਾ ਬੋਲਿਆ ਗਿਆ ਮਤਲਬ ਜਿਵੇਂ ਪੰਜਾਬੀ ਤਾਂ ਇਹਨਾਂ ਨੂੰ ਸਮਝ ਹੀ ਕੋਈ ਨਹੀਂ ਮੂਰਖ ਨੇ ਕਹਿੰਦੇ ਜੀ ਅਤੇ ਨੂੰ ਮੰਤਰੀ ਬਣਾ ਦੇਾਂਗੇ ਨਾ ਮੰਤਰੀ ਕੋਲ ਕਹਿੰਦਾ ਬਹੁਤ ਫੰਡ ਹੁੰਦੇ ਆ ਆ ਜਿਹੜੇ ਤੁਹਾਡੇ 16 17 ਪਹਿਲਾਂ ਤੁਰੇ ਫਿਰਦੇ ਉਹਨਾਂ ਦੇ ਫੰਡ ਕਿੱਧਰ ਗਏ 4 ਲੱਖ ਕਰੋੜ ਦਾ ਪੰਜਾਬ ਖਰਚਾਈ ਆ ਔਰ ਕਰਜਈ ਪੰਜਾਬ ਦਾ ਰਿਜ਼ਲਟ ਇਹ ਆ ਕਿ ਤੁਹਾਨੂੰ ਤਨਖਾਹ ਦੇਣ ਨੂੰ ਪੈਸੇ ਨਹੀਂ ਤੁਸੀਂ ਆਪਸ ਵਿੱਚ ਕਰਦੇ ਤੁਸੀਂ ਪੁਰਾਣੀ ਪੈਰਨਟਿਕ ਦੇ ਨੋਟੀਫਿਕੇਸ਼ਨਾਂ ਤੋਂ ਬਾਅਦ ਕੱਚੇ ਮਾਲਾਏਮ ਪੱਕੇ ਨਹੀਂ ਕਰਦੇ ਆ ਨੌਕਰੀਆਂ ਤੁਸੀਂ ਨਹੀਂ ਦੇ ਰਹੇ ਇੰਡਸਟਰੀ ਬਾਹਰ ਨੂੰ ਭੱਜ ਗਈ ਹੈ ਬਿਕੋਜ਼ ਇਲੈਕਟ੍ਰਿਸਿਟੀ ਅੱਜ ਸਭ ਤੋਂ ਵੱਧ ਮਹਿੰਗੀ ਹੈ ਲਾਅ ਐਂਡ ਆਰਡਰ ਇੱਥੇ ਨਹੀਂ ਆ ਇਸ ਕਿਸਮ ਦਾ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਜਦੋਂ ਪੰਜਾਬ ਚ ਲੌਲੈਸਨਸ ਲਾਅਨ ਆਰਡਰ ਦਾ ਕੋਲਾਪਸ ਔਰ ਫਾਈਨੈਂਸ਼ੀਅਲ ਐਮਰਜੈਂਸੀ ਲੱਗੀ ਹੋਈ ਹੈ ਕਿ ਪੰਜਾਬ ਦੀ ਫਾਈਨੈਂਸ਼ੀਅਲ ਹੈਲਥ ਇਜ਼ ਲਾਈਕ ਔਨ ਵੈਂਟੀਲੇਟਰ ਆਈ ਸੀ ਯੂ ਚ ਇਨ੍ਹਾਂ ਹਾਲਾਤਾਂ ਚ ਜਦੋਂ ਜੂਨ ਜਨਵਰੀ ਤੋਂ ਜੂਨ ਤੱਕ ਮੈਨੂੰ ਲੱਗਦਾ 35-40 ਹਜ਼ਾਰ ਕਰੋੜ ਇਹਨਾਂ ਨੇ ਕਰਜ਼ਾ ਲੈ ਲਿਆ ਸਰਕਾਰ ਕੋਲ ਪੈਸੇ ਤਾਂ ਹੈ ਹੀ ਨਹੀਂ ਚਲਾਉਣ ਨੂੰ ਖਰਚ ਸਾਰੇ ਕਹਿ ਰਹੇ ਕਿ ਇਹਨਾਂ ਦੀ ਜਿਹੜੀ ਰੈਵਨਿਊ ਜਨਰੇਸ਼ਨ ਹੈ ਉਹ ਡਿਗਰੀ ਹੈ ਇਸ ਹਾਲਾਤ 'ਚ ਲੁਧਿਆਣੇ ਦੇ ਲੋਕਾਂ ਨੂੰ ਜਿਨ੍ਹਾਂ ਨੂੰ ਪਹਿਲਾਂ ਵੀ ਚੀਟ ਕੀਤਾ ਗਿਆ ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ ਗਿਆ ਇਹ ਸਾਰਾ ਕੰਮ ਦਿੱਲੀ ਦਾ ਫੇਲ ਮਾਡਲ ਚ ਆਇਓ ਸਿੱਖਿਆ ਕ੍ਰਾਂਤੀ ਆ ਚਾਹ ਹੈਲਥ ਕ੍ਰਾਂਤੀ ਆ ਚਾਹ ਕੋਈ ਕ੍ਰਾਂਤੀ ਇਹ ਸਾਰੇ ਫੇਲ ਮਾਡਲ ਨੂੰ ਅੱਜ ਦਿੱਲੀ ਦੀ ਜਿਹੜੀ ਲੀਡਰਸ਼ਿਪ ਹੈ ਜਿਹੜੀ ਰਿਮੋਟ ਕੰਟਰੋਲ ਪੰਜਾਬ ਨੂੰ ਕਰਨਾ ਚਾਹੁੰਦੀ ਹੈ ਮੈਂ ਆਸ ਕਰੂੰਗਾ ਉਮੀਦ ਕਰੂੰਗਾ ਔਰ ਅਪੀਲ ਵੀ ਕਰਦਾ ਕਿ ਪੀਪਲ ਸ਼ੁੱਡ ਸੀ ਥਰੂ ਥੀਸ ਗੇਮਸ ਐਂਡ ਰਿਜੈਕਟ ਥਿਸ ਲੀਡਰਸ਼ਿਪ ਜਿਹੜੀ ਦਿੱਲੀ ਤੋਂ ਰਿਜੈਕਟ ਹੋਈ ਹੈ ਜਿੰਨਾ ਤੋਂ ਸਾਢੇ 3 ਸਾਲ ਚ ਇਹ ਨਹੀਂ ਮਾਹੌਲ ਠੀਕ ਹੋਇਆ ਉਹਨਾਂ ਨੇ ਹੁਣ ਕੀ ਕਰਦੇ ਨੇ ਔਰ ਇਹ ਡੈਸਪਰੇਟ ਅਟੈਂਪਟ ਹੈ ਕੇਜਰੀਵਾਲ ਦਾ ਆਫ ਦੀ ਸੰਜੀਪ अरोੜੇ ਦੀ ਕੁਰਸੀ ਬਚਾਉਣ ਦਾ ਤੁਹਾਡੇ ਕੋਈ ਸਵਾਲ ਜੀ ਮੀਟਾ ਸਾਹਿਬ ਜਿਸ ਤਰ੍ਹਾਂ ਹੁਣ ਟੀਚਰਜ਼ ਇੰਦੇ ਪ੍ਰੋਟੈਸਟ ਕਰਨ ਆ ਰਹੇ ਆ ਉਸ ਤੋਂ ਪਹਿਲਾਂ ਆਮ ਜਨਗਾਰੀ ਵਾਲੇ ਬਰਕਰਾਨੇ ਪ੍ਰੋਟੈਸਟ ਕੀਤਾ ਇੱਕ ਤੁਹਾਨੂੰ ਲੱਗਾ ਤਾਂ ਕੰਮ ਕਿੱਦੂ ਹੋ ਗਿਆ ਉਹ ਨੂੰ ਕਿਵੇਂ ਦੇਖਦਾ ਕਾਲਿੰਦ ਵੀ ਇਲੈਕਸ਼ਨ ਹੈਗੇ ਆ ਤੇ ਉਸ ਦੌਰਾਨ ਪ੍ਰੋਟੈਸਟ ਹੋ ਰਹੇ ਨੇ ਜੀ ਦੇਖੋ ਪ੍ਰੋਟੈਸਟ ਤਾਂ ਜੀ ਡੈਮੋਕਰੈਟਿਕ ਰਾਈਟ ਹੈ ਔਰ ਜਿਨ੍ਹਾਂ ਲੋਕਾਂ ਨਾਲ ਧੋਖਾ ਹੋਇਆ ਉਹ ਪ੍ਰੋਟੈਸਟ ਕਰਨਗੇ ਮਗਰ ਇਹ ਜਿਹੜੀ ਇਲੈਕਸ਼ਨ ਹੋ ਰਹੀ ਹੈ ਸਰਕਾਰ ਜਿੱਤਣਾ ਚਾਹੁੰਦੀ ਹੈ ਪ੍ਰਸ਼ਾਸਨ ਦੇ ਸਿਰ ਤੇ ਔਰ ਮੇਰੀ ਇਹ ਖੱਤਿਆ ਹੈ ਕਿ 19 ਤਰੀਕ ਨੂੰ ਜੇ ਇਲੈਕਸ਼ਨ ਕਮਿਸ਼ਨ ਨੇ ਧਿਆਨ ਨਹੀਂ ਦਿੱਤਾ 18 ਤੇ 19 ਤਰੀਕ ਨੂੰ ਤੇ ਬਹੁਤ ਵੱਡੇ ਪੱਧਰ ਤੇ ਸ਼ਰਾਬ ਪੈਸਾ ਔਰ ਧੰਦਲੀ ਔਰ ਤੱਕੇਸ਼ਾਈ ਜੋਰ ਜਮਾਈ ਦਾ ਜੋਰ ਚੱਲੂਗਾ ਰਾਤ ਨੂੰ ਲੋਕੀ 18 ਦੀ ਰਾਤ ਨੂੰ ਜਿਹੜੇ ਬੂਥ ਇਨ ਚਾਰਜ ਕਈ ਪਾਰਟੀਆਂ ਦੇ ਚੁੱਕੇ ਵੀ ਜਾਣਗੇ ਝੂਠੇ ਕੇ ਸੱਚੇ ਫਸਾਏ ਜਾਣਗੇ ਕਿ ਆਪੋਜੀਸ਼ਨ ਪਾਰਟੀ ਦੇ ਜਿਹੜੇ ਬੂਥ ਇੰਚਾਰਜ ਨੇ ਜਾਂ ਜਿਹੜੇ ਉਹਨਾਂ ਦੀ ਡਿਊਟੀ ਹੈ ਇਲੈਕਸ਼ਨ ਏਜੰਟ ਨੇ ਉਹ ਬੂਥਾਂ ਤੇ ਨਾ ਪਹੁੰਚਣ ਤੇ ਇੱਕ ਤਰਫਾ ਆਮ ਆਦਮੀ ਪਾਰਟੀ ਧੱਕਾ ਕਰਨ ਦੀ ਕੋਸ਼ਿਸ਼ ਕਰੇ ਕਿਉਂਕਿ ਡੈਸਪਰੇਟ ਅਟੈਂਪਟ ਹੋ ਗਿਆ ਵਜ਼ੀਰ ਅਲਾਨਾ ਹਲੇ ਬੰਦਾ ਵਜੀਰ ਐਮ ਐਲ ਏ ਬਣਿਆ ਨਹੀਂ ਵਜ਼ੀਰ ਮੁੱਖ ਮੰਤਰੀ ਭਗਵੰਤ ਦਾ ਐਲਾਨੇ ਤਾਂ ਮੈਂ ਸਮਝ ਸਕਦਾ ਕੇਜਰੀ ਆਲਤਾ ਵਿਚਾਰਾ ਨਾ 3 ਚ ਨਾ 13 ਚ ਨਾ ਪਲੇਅਰਾਂ ਚ ਨਾ ਸਪੇਰਾਂ ਚ ਤੇ ਚੱਕ ਕੇ ਕਹਿਤਾ ਜੀ ਇਹ ਬਣੂ ਮੰਤਰੀ ਕਮਾਲ ਹੀ ਹੋ ਰਹੀ ਹੈ ਨਾ ਕੀ ਇਹ ਚਾ ਔਥ ਆਫ ਸੀਕਰੇਸੀ ਦਾ ਮਜ਼ਾਕ ਉਡਾ ਰਿਹਾ ਮਤਲਬ ਹਾਓ ਡੈਮੋਕਰੇਸੀ ਡੈਮੋਕ੍ਰੈਟਿਕ ਪ੍ਰੋਸੈਸ ਪੰਜਾਬ ਦੇ ਲੋਕਾਂ ਦਾ ਵੋਟਾਂ ਦਾ ਜੋ ਅਧਿਕਾਰ ਹੈ ਜਾਂ ਜੋ ਲੋਕਾਂ ਨੇ ਵਿਸ਼ਵਾਸ ਦਿੱਤਾ ਉਹ ਵਿਸ਼ਵਾਸ ਘਾਤ ਹੋ ਰਿਹਾ ਸਾਰਾ ਕੁਝ ਜਿੱਦੀ ਸਰਕਾਰ ਦੇ ਬੰਦੇ ਜੀ ਪੋਸਟਰ ਪਾੜਦੇ ਨੇ ਆ ਕੇ ਕਿ ਦੂਈਆ ਪਾਰਟੀਆਂ ਦੇ ਬਖਲਾਹਟ ਹੈ ਜੀ ਮੈਂ ਤਾਂ ਪਹਿਲਾਂ ਹੀ ਕਹਤਾ ਤੁਸੀਂ ਪੋਸਟਰ ਦੀ ਗੱਲ ਕਰ ਰਹੇ ਹੋ ਮੈਂ ਇਹ ਬੰਦਾ ਪਾੜਨ ਤੱਕ ਜਾਣਗੇ ਮਤਲਬ ਇਹ ਮੈਂ ਤਾਂ ਪਹਿਲਾਂ ਹੀ ਕਹਿ ਰਿਹਾ ਆਪ ਦੀ ਐਮਐਲਏ ਕਹਿੰਦੇ ਨੇ ਕਿ ਜਿਹੜੇ ਧਰਨੇ ਹੋ ਰਹੇ ਨੇ ਇੱਥੇ ਲੋਕ ਪ੍ਰਦਰਸ਼ਨ ਕਰਨ ਆ ਰਹੇ ਨੇ ਵਿਰੋਧੀ ਪਾਰਟੀਆਂ ਦੀ ਵੀ ਚੁੱਕ ਹੋ ਸਕਦੀ ਉਹਨਾਂ ਨੂੰ ਚਲੋ ਉਹਨਾਂ ਦੀ ਤਾਂ ਵਿਚਾਰਿਆ ਨੇ ਉਦੋਂ ਦਾ ਕੰਮ ਹੀ ਇੰਨੇ ਚੰਗੇ ਕੀਤੇ ਜੇ ਕੰਮ ਚੰਗੇ ਕੀਤੇ ਹੁੰਦੇ ਤਾਂ ਲੋਕ ਧਰਨੇ ਨਾ ਮਾਰਨਦੋਂ ਉਹਨਾਂ ਕੋਲ ਬਾਕੀ ਤੁਸੀਂ ਵੀ ਚੁੱਕਦੇ ਹੀ ਰਹੇ ਹੋ ਜੇ ਤੇ ਕਿਸੇ ਵਿਰੋਧੀ ਨੇ ਲੋਕ ਤਾਂ ਸਿਆਣੇ ਨੇ ਉਹ ਆਪਦੀ ਹੱਕੀ ਮੰਗਾ ਲੈ ਕੇ ਆ ਰਹੇ ਨੇ ਪੁੱਛੋ 2022 ਨਵੰਬਰ ਮਹੀਨੇ ਚ ਪੁਰਾਣੀ ਪੈਨਸ਼ਨ ਭਾਲੀ ਦਾ ਕੈਬਨਿਟ ਚੋਂ ਪਾਸ ਕਰਕੇ ਨੋਟੀਫਿਕੇਸ਼ਨ ਪੁਰਾਣੀ ਚ ਨਾ ਹੋਈ ਕਿ ਕੱਚੇ ਮੁਲਾਜ਼ਮ ਪੱਕੇ ਹੋ ਗਏ ਆ ਕੀ ਹਜ਼ਾਰ-ਹਜ਼ਾਰ ਰੁਪਈਆ ਧੀਆ ਪੈਣਾ ਨੂੰ ਜਿਹੜਾ ਵਾਅਦਾ ਕੀਤਾ 13000 ਕੋਲ ਇੱਕ ਸਾਲ ਦਾ ਬਣਦਾ ਅੱਜ ਉਹ ਚੌਥਾ ਸਾਲ ਚੱਲ ਰਿਹਾ ਕੋਈ 40 45 ਜਾਂ 52 ਹਜ਼ਾਰ ਕਰੋੜ ਤਾਂ ਉਹਦਾ ਡਿਊ ਹੈ ਸੋ ਹਰ ਪੈਮਾਨੇ ਤੇ ਚੀਟਿੰਗ ਹੋਈ ਹੈ ਲੋਕਾਂ ਨਾਲ ਨਾ ਸੇ ਨਾ ਕੋਈ ਨਵਾਂ ਕਾਲਜ ਨਾ ਕੋਈ ਨਵਾਂ ਹਸਪਤਾਲ ਨਾ ਕੋਈ ਨਵਾਂ ਸਕੂਲ ਮਤਲਬ ਬਾਹੇ ਲੀਪਾ ਪੋਚੀ ਜਾਂ ਰੀਪੇਂਟਿੰਗ ਨਾਲ ਤਾਂ ਨਹੀਂ ਨਾ ਕ੍ਰਾਂਤੀ ਆਉਣੀ ਔਰ ਜੋ ਹਾਲਾਤ ਨੇ ਸੂਰਤੇ ਹਾਲਾਤ ਨੇ ਜੋ ਲਾਅ ਐਂਡ ਆਰਡਰ ਦੇ ਨੇ ਫਿਰੌਤੀ ਦੇ ਗੈਂਗਸਟਰ ਦੇ ਸਾਢੇ 3 ਸਾਲਾਂ ਚ ਕਿਉਂਕਿ ਹਰ ਚੀਜ਼ ਦਾ ਇਹ ਸਰਕਾਰ 'ਚ ਇਸ਼ਤਿਹਾਰबाजी ਦਾ ਵੱਧ ਹੈ ਤੇ ਕੰਮ ਘੱਟ ਹੈ ਇੱਕ ਵੀ ਇੰਡਸਟਰੀਅਲ ਪਲਾਂਟ ਦਾ ਉਦਘਾਟਨ ਕਰਦੇ ਭਗਵੰਤ ਮਾਨ ਦੀ ਫੋਟੋ ਆਈ ਹੈ ਉਹ ਇੱਕ ਡਰਾਮਾ ਕੀਤਾ ਸੀਗਾ ਉਹਦਾ ਉਹ ਆਪਣਾ ਆ ਜਿਹੜਾ ਖੰਨੇ ਦੇ ਜਿਹੜਾ ਉਹ BMW ਦਾ ਇੱਕ ਜਿਹੜੇ ਪਹਿਲਾਂ ਤੋਂ ਹੀ ਉਹ ਰੀਸਾਈਕਲਿੰਗ ਪਹਿਲਾਂ ਕਰਦੇ ਵੇਖੀ ਹੈ ਸਰਕਾਰ ਜਿਨ੍ਹਾਂ ਦਾ ਆਲਰੇਡੀ ਕੰਟਰੈਕਟ ਹੈ ਪਹਿਲਾਂ ਦਾ ਪਲਾਂਟ ਚੱਲ ਰਿਹਾ ਉਹ ਸਾਰਾ ਕੁਝ ਪੜਦਾ ਫਾਛ ਹੋਇਆ ਉਸ ਤੋਂ ਬਿਨਾਂ ਤਾਂ ਫਿਰ ਤਾਂ ਕਰਨ ਤੋਂ ਹੀ اٹਕੇ